ਤੁਸੀਂ ਦੇਖ ਰਹੇ ਹੋ News 24/7 ਤੇ ਮੈਂ ਹਾਂ ਗੁਰਵਿੰਦਰ ਸਿੰਘ ਸੰਧੂ, ਜੋ ਕਿ ਪਿਛਲੇ ਸਮੇਂ ਤੋਂ ਫਰੀਦਕੋਟ ਦੇ ਬਲਾਕ ਸਾਦਿਕ ਵਿਖੇ, ਜੋ ਕਿ ਸਾਡੇ ਸਟੇਡੀਅਮ ਦੇ ਵਿੱਚ ਫੌਜੀ ਸਾਹਿਬ ਬਹੁਤ ਹੀ ਮਿਹਨਤ ਕਰਕੇ ਜਿਹੜਾ ਬੱਚਿਆਂ ਨੂੰ ਸਿਖਲਾਈ ਦੇ ਰਹੇ ਨੇ, ਜੋ ਕਿ ਬਹੁਤ ਵਧੀਆ ਇੱਕ ਉਪਰਾਲਾ ਹੈ। ਰੇਸ ਦੇ ਵਿੱਚ ਹੋਰ ਵੀ ਜੰਪਿੰਗ ਵਗੈਰਾ ਵਗੈਰਾ ਜੋ ਵੀ ਜਿੰਨੀਆਂ ਗੇਮਾਂ ਹੈ, ਉਹਦੇ ਵਿੱਚ ਬਹੁਤ ਵਧੀਆ ਉਪਰਾਲਾ ਉਹਨਾਂ ਦਾ, ਜੋ ਕਿ ਜਾਣ ਪਛਾਣ ਦੇ ਮੁਹਤਾਜ ਨਹੀਂ, ਜੋ ਕਿ ਸਾਡੀ ਛੋਟੀ ਜਿਹੀ ਬੱਚੀ ਨਵਜੋਤ ਕੌਰ ਸਾਦਿਕ, ਜਿਹੜੀ ਕਿ ਹਰੇਕ ਰੇਸ ਦੇ ਵਿੱਚ ਫਸਟ ਆਉਂਦੀ ਰਹੀ ਹੈ। ਇਸ ਨੇ ਕਿੰਨੇ ਸਾਈਕਲ, LED, ਹੋਰ ਵੀ ਬਹੁਤ ਬਹੁਤ ਕੁਝ ਜਿੱਤਿਆ। ਅੱਜ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਠੀਕ ਹੋ?
ਹਾਂਜੀ, ਵਧੀਆ ਜੀ।
ਅੱਛਾ ਪੁੱਤ, ਜਦੋਂ ਤੂੰ ਇਹ ਸ਼ੁਰੂ ਕੀਤਾ ਰੇਸ ਲਾਉਣੀ, ਕਿੰਨਾ ਚਿਰ ਹੋ ਗਿਆ ਆਈਡੀਆ ਸ਼ੁਰੂ ਕੀਤੇ ਨੂੰ ਤੈਨੂੰ?
ਅਸੀਂ ਆਈਡੀਆ ਲਾ ਕੇ ਦੱਸ ਦਿੰਦੇ ਕਿ ਸਾਨੂੰ 2 ਸਾਲ ਤੋਂ ਉੱਤੇ ਹੋ ਗਏ।
2 ਸਾਲ ਤੋਂ।
ਹਾਂਜੀ।
ਉਦੋਂ ਵੀ ਤੁਹਾਨੂੰ ਤੁਹਾਡੇ ਸਰ ਨੇ ਗਾਈਡ ਕੀਤਾ ਸੀ ਜਾਂ ਆਪਦੇ ਮਨ 'ਚ ਹੀ ਸੀਗਾ ਵੀ ਮੈਂ ਕਰਨਾ?
ਮਨ 'ਚ ਹੀ ਸੀਗਾ ਇਹ, ਸਕੂਲ ਤੋਂ ਗਏ ਲੱਗੇ ਸੀ ਅਸੀਂ।
ਅੱਛਾ, ਸਕੂਲ ਵੇਲੇ ਤੋਂ।
ਹਾਂਜੀ।
ਹੁਣ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅਸੀਂ 6th class 'ਚ।
6th class 'ਚ।
ਹਾਂਜੀ।
ਕਿਹੜੇ ਸਕੂਲ 'ਚ?
ਸਰਕਾਰੀ।
ਸਰਕਾਰੀ 'ਚ। ਅੱਛਾ, ਤੇ ਪੁੱਤ ਤੇਰਾ ਏਮ ਕੀ ਆ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਆਹ ਬਣਨਾ ਹੈ?
ਫੌਜੀ ਬਣਨਾ।
ਅੱਛਾ, ਪੂਰਾ ਮਨ ਧਾਰਿਆ ਹੋਇਆ ਫੌਜੀ ਬਣਨਾ?
ਹਾਂਜੀ।
ਪੱਕਾ?
ਹਾਂਜੀ।
ਤੇ ਜੇ ਕੋਈ ਹੋਰ ਜੋਬ ਮਿਲ ਗਈ ਫੇਰ?
ਉਹ ਵੀ ਫਿਰ ਠੀਕ ਹੀ ਹੈ ਜੀ।
ਉਹ ਵੀ ਠੀਕ ਰਹੂ?
ਹਾਂਜੀ।
ਅੱਛਾ, ਏਮ ਫੌਜੀ ਦਾ।
ਹਾਂਜੀ।
ਅੱਛਾ, ਤੇ ਕਿੰਨੇ ਤੁਸੀਂ ਭੈਣ ਭਰਾ ਹੋ?
ਅਸੀਂ ਤਿੰਨ ਭੈਣ ਭਰਾ ਜੀ।
ਤਿੰਨ ਭੈਣ ਭਰਾ।
ਹਾਂਜੀ।
ਤੇ ਪੁੱਤ ਕਿੱਥੇ ਕਿੱਥੇ ਤੂੰ ਰੇਸ ਲਾ ਕੇ ਆਈ ਹੁਣ ਤੱਕ, ਪਤਾ ਹੈ?
ਹਰਾਜ ਪਿੰਡ ਵਿੱਚ, ਮਲਾਲਾ, ਕੋਟ ਸਾਦਿਕ, ਸਾਰੇ ਕੁਹਾਰ ਸਿੰਘ ਵਾਲੇ, ਇੱਧਰੋਂ ਗੁਰਦਾਸਪੁਰ ਤੋਂ ਅੱਗੇ ਅੱਗੇ ਜਾ ਆਏ ਸੀ।
ਹਾਂ। ਹਾਂ। ਅੱਛਾ, ਤੇ ਮਤਲਬ ਫਸਟ ਪੋਜੀਸ਼ਨ ਹੀ ਆਉਂਦੀ ਰਹੀ ਹੈ?
ਹਾਂਜੀ।
ਠੀਕ ਹੈ। ਤੇ ਕਿੰਨੇ ਸਾਈਕਲ ਜਿੱਤੇ ਤੁਸੀਂ ਹੁਣ ਤੱਕ?
ਅਸੀਂ 10 ਸਾਈਕਲ ਤੇ LED।
Very good, 10 cycle.
ਹਾਂਜੀ।
ਤੇ LED।
ਹਾਂਜੀ।
ਤੇ ਪੁੱਤ ਘਰ ਦੇ ਆਪਣੇ ਕੀ ਹਾਲਾਤ ਨੇ ਹੁਣ?
ਘਰ ਦੇ ਹਾਲਾਤ ਤਾਂ ਜੀ ਠੀਕ ਹੀ ਹੈ।
ਠੀਕ ਹੀ ਹੈ।
ਹਾਂਜੀ।
ਅੱਛਾ, ਹੁਣ ਤੁਸੀਂ ਦੱਸ ਰਹੇ ਸੀ ਤੁਹਾਡੇ ਮੰਮੀ ਪਾਪਾ ਵੀ ਅਸੀਂ ਜਗ੍ਹਾ ਲੈ ਲਈ ਹੈ।
ਹਾਂਜੀ।
ਘਰ ਪਾਉਣ ਲਈ ਲਈ ਹੈ?
ਹਾਂਜੀ।
ਕਿੱਥੇ ਲਈ ਹੈ ਪੁੱਤ?
ਮੁਕਤਸਰ ਰੋਡ ਤੇ ਜੀ।
ਅੱਛਾ, ਇਹ ਪੁੱਤ ਤੁਸੀਂ ਆਪਣੇ ਫਿਰੋਜ਼ਪੁਰ ਰੋਡ ਤੇ ਹੈ?
ਫਿਰੋਜ਼ਪੁਰ ਰੋਡ।
ਨਹੀਂ, ਇਹ ਤੁਸੀਂ ਜਿਹੜੇ ਜਗ੍ਹਾ ਲਈ ਹੈ ਫਿਰ ਤੂੰ ਪੁੱਤ ਆਪਦੀ ਮਿਹਨਤ ਨਾਲ?
ਹਾਂਜੀ।
ਅੱਛਾ, ਸਾਰੀ ਜਗ੍ਹਾ ਤੂੰ ਆਪਦੀ ਮਿਹਨਤ ਨਾਲ ਲਈ ਹੈ।
ਹਾਂਜੀ।
ਤੇ ਹੁਣ ਘਰ ਪਾਉਣ ਦਾ ਕੋਈ ਹੈ ਉਪਰਾਲਾ ਜਾਂ ਕਿਵੇਂ ਹੈ ਜੀ, ਰੋਕ ਕੇ ਪਾਉਣਾ?
ਹੱਲੇ ਤਾਂ ਜੀ ਸਾਨੂੰ ਹੱਲੇ ਨਹੀਂ ਪਤਾ ਹੈਗਾ ਜੀ।
ਨਹੀਂ, ਕਿਸੇ ਵੱਲੋਂ ਕੋਈ ਮਦਦ ਕੋਈ ਕਹਿੰਦਾ ਹੋਵੇ, ਕਿਉਂਕਿ ਤੇਰਾ ਬਹੁਤ ਨਾਂ, ਤੂੰ ਬਹੁਤ ਵਧੀਆ ਛਾਈ ਹੋਈ ਆ, ਹਰੇਕ ਫਸਟ ਆਉਂਦੀ ਆ, ਸਾਰੇ ਤੈਨੂੰ ਜਾਣਦੇ ਆ, ਤੇਰੀ ਹੈਲਪ ਵੀ ਕਰਨਾ ਚਾਹੁੰਦੇ ਆ, ਕੋਈ ਚਾਹੁੰਦਾ ਹੋਵੇ ਵੀ ਮੈਂ ਘਰ ਪਾ ਕੇ ਦੇਵਾਂਗਾ?
ਹਾਂਜੀ, ਮਨਦੀਪ ਸਰ ਕਹੀ ਜਾਂਦੇ ਕਿ ਵੀ ਅਸੀਂ ਤੂੰ ਜੋ ਕਰਨਾ ਤੂੰ ਕਰ, ਬਾਕੀ ਅਸੀਂ ਆਪਦੇ ਸਿਰ ਤੇ ਲੈਣਾ।
ਮਨਦੀਪ ਸਿੰਘ ਸੰਧੂ ਸਮਾਜ ਸੇਵੀ ਜਿਹੜੇ?
ਹਾਂਜੀ।
ਅੱਛਾ, ਉਹ ਕਹਿ ਰਹੇ ਕਿ ਮੈਂ ਪਾ ਕੇ ਦੇਵਾਂਗਾ?
ਹਾਂਜੀ।
ਉਹ ਇੱਥੇ ਹੈ ਮਨਦੀਪ ਸਿੰਘ ਸੰਧੂ ਜੀ?
ਹਾਂਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਆ ਜੀ?
ਬਹੁਤ ਵਧੀਆ ਸਰ।
ਬੇਟੀ ਤੁਹਾਡਾ ਬੜਾ ਨਾਂ ਲੈ ਰਹੀ ਹੁੱਬ ਟੁੱਬ ਕੇ।
ਬੇਟੀ ਦੇ ਕੰਮ ਹੀ ਇਹੋ ਜਿਹੇ ਕੀਤੇ ਜੀ ਤੇ ਉਹਦੇ ਨਾਲ ਅਸੀਂ ਆਪ ਸਮਝਿਆ ਕਿ ਸਾਡਾ ਫਰਜ਼ ਹੈ ਵੀ ਅਸੀਂ ਖੜੀਏ ਆਣ ਕੇ।
ਅੱਛਾ, ਤੇ ਸੰਧੂ ਸਾਹਿਬ, ਸਮਾਜ ਸੇਵਾ ਦੇ ਵਿੱਚ ਤੁਸੀਂ ਬਹੁਤ ਵਿਚਰ ਰਹੇ ਹੋ, ਤੁਹਾਨੂੰ ਦੇਖੀਦਾ 2-3 ਸਾਲ ਤੋਂ। ਨਵਜੋਤ ਕੌਰ ਦੀ ਮਨ 'ਚ ਕਿਵੇਂ ਆਇਆ ਵੀ ਮੈਂ ਹੈਲਪ ਕਰਾਂ?
ਦੇਖੋ ਸਰ, ਮੇਰਾ ਪਹਿਲਾਂ ਤੋਂ ਏਮ ਸੀ ਆ ਕਿ ਸਾਡੇ ਪਿੰਡ ਦੇ ਬੱਚੇ ਆ ਜਿਹੜੇ, ਅਸੀਂ ਉਹਨਾਂ ਨੂੰ ਅੱਗੇ ਲੈ ਕੇ ਜਾਈਏ। ਇੱਕ ਇਹ ਸਾਡਾ ਜਿਹੜਾ ਹੀਰਾ, ਜਿਹੜੇ ਸਾਡੇ ਜਗਤਾਰ ਬਾਈ ਨੇ ਤਰਾਸ਼ ਕੇ ਬਾਹਰ ਕੱਢਿਆ ਜੀ, ਉਹਨੇ ਸਾਡੇ ਪਿੰਡ ਦਾ ਜਿਹੜਾ ਨਾਮ ਬਹੁਤ ਦੂਰ ਤੱਕ ਲੈ ਕੇ ਗਈ ਹੈ। ਤੇ ਸਾਡੇ ਵੀ ਪਿੰਡ ਲੈਵਲ ਤੇ ਮੈਂ ਸਾਰੇ ਆਪਣੇ ਪਿੰਡ ਵਾਲਿਆਂ ਨੂੰ, ਸਾਥੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਬੱਚੀ ਦਾ ਜਿਹੜਾ ਮਕਾਨ ਬਣਾਉਣ, ਉਹਦੇ ਵਿੱਚ ਆਣ ਕੇ ਸਾਡਾ ਸਾਥ ਦਿਓ। ਤੇ ਉਸੇ ਚੀਜ਼ ਦੇ ਤਹਿਤ ਅਸੀਂ ਸੋਚਿਆ ਕਿ ਸਾਡਾ ਪਿੰਡ ਵਾਲਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਦਾ ਬੱਚੀ ਦਾ ਸਾਥ ਦਈਏ। ਇਹਦਾ ਸੁਪਨਿਆਂ ਦਾ ਜਿਹੜਾ ਘਰ ਸੀ, ਸੋਚਿਆ ਜਿੱਥੇ ਅਸੀਂ ਟਰੋਫੀਆਂ ਜੋੜਨੀਆਂ, ਜਿੱਥੇ ਅਸੀਂ ਸਾਈਕਲ ਠੱਲਣੇ ਆ, ਆਪਣੇ ਮਾਂ ਪਿਓ ਦੇ ਜਿਹੜੇ ਇਹਨਾਂ ਦੇ ਖਾਬ ਉਹ ਪੂਰੇ ਕਰਨੇ, ਉਹਦੇ ਵਿੱਚ ਅਸੀਂ ਇੱਕ ਸੋਚਿਆ ਕਿ ਅਸੀਂ ਇਸ ਬੱਚੀ ਦੀ ਮਦਦ ਕਰਕੇ ਅਸੀਂ ਇੱਕ ਜ਼ਰੀਆ ਬਣ ਸਕੀਏ। ਤੇ ਉਸ ਦੇ ਤਹਿਤ ਸਾਡੀ ਵੀ ਸਾਰਿਆਂ ਨੂੰ ਅਪੀਲ ਹੈ ਕਿ ਜਿੰਨੇ ਵੀ ਸਮਾਜ ਸੇਵੀ ਹੈਗੇ ਨੇ ਜਾਂ ਹੋਰ ਭੈਣ ਭਰਾ ਦੂਰ ਨੇੜੇ ਰਹਿੰਦੇ ਨੇ, ਉਹ ਇਸ ਬੱਚੀ ਦੇ ਮਕਾਨ ਬਣਾਉਣ ਦੇ ਵਿੱਚ ਸਾਡੀ ਹੈਲਪ ਕਰਨ ਜੀ।
ਫਿਰ ਜਿੰਨਾ ਟੋਟਲ ਖਰਚਾ ਆਊਗਾ, ਸਾਰਾ ਤੁਸੀਂ ਕਰੋਗੇ ਜਾਂ ਜਿਵੇਂ?
ਜੀ ਸਰ। ਉਹਦੇ ਸਰ ਜਿੰਨਾ ਸਾਡੇ ਤੋਂ ਅਕਾਲ ਪੁਰਖ ਨੇ ਸਾਡੇ ਤੋਂ ਸੇਵਾ ਲਈ, ਉਹ ਅਸੀਂ ਆਪ ਕਰਾਂਗੇ। ਬਾਕੀ ਜਿਵੇਂ ਕਹਿ ਲਓ ਕਿ ਸੱਜਣ ਆ, ਤੁਹਾਡੇ ਵਰਗਿਆਂ ਨੂੰ ਬੇਨਤੀ ਕਰਾਂਗੇ, ਬਾਹਰ ਜਿਹੜੇ ਸੱਜਣ ਰਹਿੰਦੇ, NRI ਵੀਰ ਸਾਡੇ ਸਾਦਿਕ ਤੋਂ ਰਹਿੰਦੇ, ਉਹਨਾਂ ਨੂੰ ਬੇਨਤੀ ਕਰਾਂਗੇ। ਬਾਕੀ ਬਹੁਤ ਸਮਾਜ ਸੇਵੀ ਆ ਜਿਹੜੇ ਇੱਦਾਂ ਦੇ ਬੱਚਿਆਂ ਦੀ ਮਦਦ ਕਰਨ ਲਈ, ਅਸੀਂ ਉਹਨਾਂ ਦੇ ਅੱਗੇ ਗੁਹਾਰ ਲਾਵਾਂਗੇ, ਬੇਨਤੀ ਕਰਾਂਗੇ, ਸਾਡਾ ਸਾਥ ਦਿਓ ਆਣ ਕੇ।
ਧੰਨਵਾਦ ਜੀ। ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਬੇਟੀ ਨੇ ਬਹੁਤ ਨਾਮ ਤੁਹਾਡਾ ਰੋਸ਼ਨ ਕੀਤਾ, ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ। ਬਹੁਤ ਵਧੀਆ ਲੱਗਦਾ ਵੀਰ ਜੀ।
ਬਹੁਤ ਵਧੀਆ ਲੱਗਦਾ ਹੈ।
ਹਾਂਜੀ।
ਇਹ ਫਿਰ ਜਦੋਂ ਸਟਾਰਟਿੰਗ ਕੀਤੀ ਹੈ, ਇਹ ਤੁਸੀਂ ਗਾਈਡੈਂਸ ਕਰਦੇ ਸੀ ਜਾਂ ਜਿਵੇਂ ਬੱਚੇ ਦੇ ਪਰਮਾਤਮਾ ਵੱਲੋਂ ਹੀ ਆਪਣੇ ਮਨ 'ਚ ਹੁੰਦਾ ਵੀ ਸਵੇਰ ਉੱਠ ਕੇ ਬੱਚੇ ਨੇ ਆਪ ਹੀ ਰੇਸ ਲਾਉਣ ਜਾਣਾ ਜਾਂ ਕਰਨਾ, ਜਾਂ ਤੁਸੀਂ ਉਠਾਉਂਦੇ ਸੀ ਜਾਂ?
ਇਹ ਪਹਿਲਾਂ ਵੀਰ ਜੀ ਸਕੂਲ ਤੋਂ ਜਾਂਦੀ ਸੀਗੀ, ਉਦੋਂ ਚਲੋ ਸਕੂਲ ਨੂੰ ਲੈ ਜਾਂਦੇ ਸੀ, ਤੇ ਚਲੋ ਜਦੋਂ ਸਕੂਲ 'ਚ ਇਹਨਾਂ ਦੀਆਂ ਪੰਜ ਕਲਾਸਾਂ ਪੂਰੀਆਂ ਹੋਈਆਂ ਤਾਂ ਉਦੋਂ ਮੈਨੂੰ ਕਹਿਣ ਲੱਗੀ ਵੀ ਮੰਮੀ ਵੀ ਪੰਜ ਕਲਾਸਾਂ ਵੀ ਪੂਰੀਆਂ ਹੋ ਗਈਆਂ ਤੇ ਮੇਰਾ ਭੱਜਣ ਦਾ ਵੀ ਸੁਪਨਾ।
ਅੱਛਾ ਜੀ।
ਤਾਂ ਮੈਂ ਕਹਿ ਦਿੰਦੀ, ਚਲ ਪੁੱਤ ਕੋਈ ਨਹੀਂ, ਤੇਰੇ ਸੁਪਨਾ ਪੂਰਾ ਹੋਊਗਾ। ਉਦੋਂ ਫਿਰ ਮੈਂ ਜਦੋਂ ਸਕੂਲ 'ਚੋਂ ਜਾਂਦੀ ਸੀ ਵਾਪਸ, ਉਦੋਂ ਮੈਂ ਲੈ ਜਾਂਦੀ ਸੀ ਇਹਨੂੰ ਭੱਜਣ ਵਾਸਤੇ। ਤੇ ਸੁਬਾਹ ਵੀ ਜਾਂਦੀ ਸੀਗੀ, ਸੁਬਾਹ ਇਹਨੇ ਉੱਠ ਖੜਨਾ, ਕਹਿਣਾ ਮੰਮੀ ਮੈਂ ਭੱਜਣ ਜਾਣਾ। ਇੱਕ ਵਾਰੀ ਮੈਂ ਸੁਬਾਹ ਲੈ ਜਾਂਦੀ, ਇੱਕ ਵਾਰੀ ਸ਼ਾਮ ਨੂੰ ਲੈ ਜਾਂਦੀ, ਬਸ ਦੋ ਵਾਰੀ ਲੈ ਕੇ ਜਾਂਦੀ ਸੀ। ਤਾਂ ਉਸ ਤੋਂ ਬਾਅਦ, ਹਾਂਜੀ, ਆਪਣੇ ਆਪ ਉੱਠ ਪੈਂਦੀ।
ਹੁਣ ਠੰਡ ਬਹੁਤ ਆ, ਆਪਣੇ ਆਪ ਹੀ ਉੱਠ ਪੈਂਦੇ ਆ?
ਹੁਣ ਤਾਂ ਇਹਨੂੰ ਆਦਤ ਬਣ ਗਈ, ਆਦਤ ਬਣ ਗਈ।
ਅੱਛਾ, ਹੁਣ ਆਦਤ ਬਣ
ਹੁਣ ਤਾਂ ਇਹ ਆਪਣੇ ਆਪ ਉੱਠ ਖੜਦੀ, ਮੈਨੂੰ ਵੀ ਉਠਾ ਦਿੰਦੀ। ਕਈ ਵਾਰੀ ਮੈਂ ਲੇਟ ਹੋ ਜਾਂਦੀ, ਮੈਨੂੰ ਉਠਾ ਦਿੰਦੀ, ਮੰਮੀ ਮੈਂ ਲੇਟ ਹੋ ਗਈ ਆ। ਤਾਂ ਉਦੋਂ ਉੱਠ ਕੇ ਮੈਂ ਦਾਦਾ ਇਹਨੂੰ ਰੈਡੀ ਕਰਦੀ ਆ। ਫਿਰ ਸਰ ਤੋਂ ਵੀ ਡਰਦੀ ਆ, ਮੰਮੀ ਸਰ ਬੋਲਣਗੇ ਮੈਂ ਲੇਟ ਹੋ ਗਈ। ਤਾਂ ਫਿਰ ਮੈਂ ਦਾਦਾ ਇਹਨੂੰ ਰੈਡੀ ਕਰਦੀ ਆ ਚਲੋ।
ਗਈ। ਸੋ ਫਾਦਰ ਸਾਹਿਬ ਵੀ ਨਾਲ ਨੇ, ਸੋ ਉਹਨਾਂ ਦੇ ਕੋਚ ਸਾਹਿਬ, ਉਹਨਾਂ ਨੂੰ ਵੀ ਕਹਾਂਗੇ ਕਿ ਬੁਲਾਇਆ ਜਾਵੇ 2 ਮਿੰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਕੀ ਸ਼ੁਭ ਨਾਮ ਤੁਹਾਡਾ ਜੀ?
ਜਗਤਾਰ ਸਿੰਘ।
ਜਗਤਾਰ ਸਿੰਘ ਜੀ।
ਹਾਂਜੀ।
ਤੁਸੀਂ ਰਿਟਾਇਰਡ?
ਹਾਂਜੀ, ਆਰਮੀ ਚ ਰਿਟਾਇਰ ਹਾਂ।
ਅੱਛਾ, ਤੁਹਾਨੂੰ ਕਿੰਨਾ ਚਿਰ ਹੋ ਗਿਆ ਰਿਟਾਇਰ ਹੋਏ ਨੇ?
2 ਸਾਲ ਹੋ ਗਏ ਜੀ।
ਤੇ ਤੁਸੀਂ ਸ਼ੁਰੂ ਤੋਂ ਹੀ ਮਤਲਬ ਸਪੋਰਟਸ ਪਰਸਨ ਹੈ ਜਾਂ ਇੱਥੇ ਆ ਕੇ ਤੁਹਾਡੇ ਮਨ ਚ ਆਈ ਵੀ ਮੈਂ ਬੱਚਿਆਂ ਨੂੰ ਕਰਾਵਾਂ?
ਮੈਂ ਜਦੋਂ ਭਰਤੀ ਹੋਇਆ ਸੀਗਾ, ਮੈਂ ਉਦੋਂ ਤੇ ਮੈਨੂੰ ਸਪੋਰਟਸ ਨਾਲ ਲਗਾਅ ਤਾਂ ਪਹਿਲਾਂ ਬੰਕੰਦੇ ਵਾਲਾ ਪਿੰਡ ਹੁੰਦਾ ਸੀ, ਉੱਥੋਂ ਤੋਂ ਹੀ ਹੈ ਕਿ ਕ੍ਰਿਕਟ ਵਗੈਰਾ ਖੇਡਣਾ, ਕਬੱਡੀ ਖੇਡਣੀ।
ਹਾਂਜੀ।
ਫੌਜ 'ਚ ਜਾ ਕੇ ਅਸੀਂ ਹੈਂਡਬਾਲ, ਬਾਸਕਟਬਾਲ ਵੱਲ ਗਏ। ਤਾਂ ਜਿਹੜਾ ਸਾਡਾ ਰੂਟੀਨ, ਜਿਹੜੀ ਮੇਰੀ ਫੌਜ ਦੀ ਨੌਕਰੀ ਰਹੀ, ਲਗਭਗ ਪਹਿਲੇ 10-15 ਸਾਲ ਅਸੀਂ ਬਾਸਕਟਬਾਲ ਖੇਡਦੇ ਰਹੇ ਹਾਂ। ਤੇ ਲਾਸਟ ਵਾਲੇ ਸਾਲ ਜਿਹੜੇ ਮੈਂ ਫੌਜ ਨੂੰ ਟ੍ਰੇਨਿੰਗ ਦਿੱਤੀ, ਜਾਣੀ ਕਿ ਜਿਹੜੇ ਆਪਣੇ ਰਿਕਰੂਟ ਭਰਤੀ ਹੋ ਕੇ ਆ ਜਾਂਦੇ ਨਵੇਂ, ਉਹਨਾਂ ਨੂੰ ਟ੍ਰੇਨਿੰਗ ਦਿੰਦਾ ਰਿਹਾ ਜੀ। ਤੇ ਉਹਦੇ ਕਰਕੇ ਮੈਨੂੰ ਲੱਗਿਆ ਕਿ ਮੇਰੇ ਬੱਚੇ, ਆਪਦੇ ਬੱਚਿਆਂ ਵਾਸਤੇ ਸ਼ੁਰੂ ਕੀਤਾ ਸੀਗਾ ਮੈਂ ਕਿ ਆਪਦੇ ਬੱਚਿਆਂ ਨੂੰ ਆਪਾਂ ਲੈ ਕੇ ਆਈਏ ਇੱਥੇ, ਥੋੜੇ ਤਗੜੇ ਕਰੀਏ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਅੱਗੇ ਉਹ ਹੈ ਨਹੀਂ ਕਿ ਜਿਹੜਾ ਬੱਚਾ ਫਿੱਟ ਹੋਊਗਾ, ਫਿਜ਼ੀਕਲੀ ਫਿੱਟ ਹੋਊਗਾ, ਉਹੀ ਚੰਗਾ ਟਾਈਮ ਕੱਢੂਗਾ, ਨਹੀਂ ਤਾਂ ਦਵਾਈਆਂ ਤੇ ਜਾਂ ਫੋਨਾਂ ਤੇ ਅੜ ਕੇ ਰਹਿ ਜਾਣਗੇ। ਉਹ ਚੱਲਦੇ ਰਹੇ। ਨਵਜੋਤ ਦਿਖੀ ਮੈਨੂੰ ਇੱਕ ਸਕੂਲ 'ਚ ਭੱਜਦੀ, ਤਾਂ ਮੈਂ ਉਹਨੂੰ ਵੀ ਕਹਿ ਦੇ ਰੀਚ ਕੀਤੀ ਤੱਕ ਵੀ ਤੁਸੀਂ ਵੀ ਆ ਕੇ ਸਾਡੇ ਨਾਲ ਮਿਲੋ। ਇਹ ਫਿਰ ਆ ਕੇ ਸਾਡੇ ਨਾਲ ਅਸੀਂ ਪ੍ਰੈਕਟਿਸ ਸ਼ੁਰੂ ਕੀਤੀ, ਲਗਭਗ 2 ਸਾਲ ਵਾਂਗ ਸਾਨੂੰ ਹੋ ਕੇ ਪ੍ਰੈਕਟਿਸ ਕਰਦੇ ਇੱਥੇ।
ਹੁਣ ਨਵਜੋਤ ਕੌਰ ਰੇਸ ਲਾਉਣ ਜਾਂਦੀ ਆ, ਤੁਸੀਂ ਲੈ ਕੇ ਜਾਂਦੇ ਹੋ ਨਾ?
ਹਾਂਜੀ।
ਹੁਣ ਤੱਕ ਤਾਂ ਸੀਮਤ ਇੱਥੋਂ ਤੱਕ ਹੀ ਆ ਵੀ ਤੁਹਾਨੂੰ ਯਕੀਨ ਹੁੰਦਾ ਵੀ ਫਸਟ ਆਊਗੀ।
ਹਾਂਜੀ।
ਆ ਵੀ ਜਾਂਦੀ ਆ।
ਬਿਲਕੁਲ ਸਰ।
ਪਰ ਆਉਣ ਵਾਲੇ ਸਮੇਂ ਦੇ ਵਿੱਚ ਗੁੜੀਆ ਦੇ ਫਿਊਚਰ ਨੂੰ ਲੈ ਕੇ, ਜੌਬ ਨੂੰ ਲੈ ਕੇ, ਹੋਰ ਪੇਰੈਂਟਸ ਦੀਆਂ ਉਹਨੂੰ ਕਿਵੇਂ, ਕੀ ਤੁਹਾਨੂੰ ਉਮੀਦਾਂ ਨੇ ਇਸ ਤੋਂ?
ਓਕੇ, ਸਭ ਕੁਝ ਪਲੈਨਿੰਗ ਦੇ ਨਾਲ। ਪਹਿਲਾਂ ਅਸੀਂ ਜਿਹੜੀ ਮਿਹਨਤ ਕੀਤੀ 2 ਸਾਲ, ਸਾਡੇ 'ਚ ਨਹੀਂ ਸੀਗਾ ਇਹੋ ਜਿਹਾ ਕੁਝ ਕਿ ਵੀ ਅਸੀਂ ਇਸ ਲੈਵਲ ਤੱਕ ਪਹੁੰਚ ਜਾਣਗੇ, ਸਾਡੀ ਇੰਟਰਵਿਊਜ਼ ਹੋਣਗੀਆਂ ਜਾਂ ਅਸੀਂ ਨਵਜੋਤ ਇੰਨੀ ਹਾਈਲਾਈਟ ਹੋ ਜਾਊਗੀ। ਤੇ ਉਹ ਚੀਜ਼ ਨੂੰ ਅਸੀਂ ਦੇਖਦੇ ਹੋਏ ਵੀ ਹੁਣ ਜਿਹੜਾ ਸਾਡਾ ਨਾਮ ਬਣ ਗਿਆ, ਨਵਜੋਤ ਦਾ ਨਾਮ ਬਣ ਗਿਆ, ਪਿੰਡ ਦਾ ਨਾਮ ਬਹੁਤ ਹੋ ਗਿਆ, ਵੀ ਸਾਨੂੰ ਹੁਣ ਇਹਦੇ ਵਾਸਤੇ ਐਕਸਟਰਾ ਆਰਡੀਨਰੀ ਵੀ ਸੋਚਣਾ ਪੈ ਰਿਹਾ ਕਿ ਆਪਾਂ ਜਿਹੜਾ ਹੁਣ ਅੰਡਰ 11 ਭੱਜਦੇ ਸੀ, ਜਦ ਅਸੀਂ ਪੰਜਾਬ ਚ ਅੱਗੇ ਨੇ 14 ਦੇ ਵਿੱਚ ਆ ਜਾਣਾ, ਅੰਡਰ 14 ਭੱਜਿਆ ਕਰੂਗੀ ਤੇ ਬੱਚੇ ਦੇ ਨਾਲ ਵੱਡੇ ਹੋਇਆ ਕਰਨ, ਲਗਭਗ 3 ਸਾਲ ਵੱਡੇ ਬੱਚੇ ਹੋਣਗੇ ਜਿਨ੍ਹਾਂ ਨੂੰ ਹੁਣ ਭੱਜੂਗੇ 2026 ਚ। ਉਹਦੇ ਚ ਕੀ ਹੋਊਗਾ ਕਿ ਅਸੀਂ ਮੰਨ ਕੇ ਨਹੀਂ ਚੱਲਦੇ ਵੀ ਇੱਕ ਸਾਲ ਅਸੀਂ ਜਿੱਤਾਂਗੇ ਜਾਂ ਕਿਸੇ ਵੀ ਇਵੈਂਟ ਦੇ ਵਿੱਚ ਅਸੀਂ ਇੱਕ ਸਾਲ ਅਸੀਂ ਫੇਰ ਬਲਾਈਂਡ, ਪਹਿਲਾਂ ਵੀ ਅਸੀਂ ਬਲਾਈਂਡ, ਸਾਡੀ ਮਿਹਨਤ ਸੀਗੀ, ਹਾਰਡ ਵਰਕ ਸੀਗਾ, ਵੀ ਸਾਨੂੰ ਕੋਈ ਨਹੀਂ ਸੀਗਾ ਅਸੀਂ ਇੰਨੇ ਜਿੱਤਾਂਗੇ ਜਾਂ ਇੱਥੋਂ ਤੱਕ ਪਹੁੰਚਾਂਗੇ। ਹੁਣ ਸੇਮ ਆ ਸਾਡਾ ਫੇਰ ਉਹੀ ਹੈ ਕਿ ਵੀ ਅਸੀਂ ਮਿਹਨਤ ਕਰਨੀ ਆ, ਫਲ ਦੀ ਇੱਛਾ, ਜੇ ਇਹਦੀ ਮਿਹਨਤ ਸਹੀ ਹੋਊਗੀ ਤਾਂ ਅਸੀਂ ਉਹ ਲੈ ਲਾਂਗੇ ਜਿਹੜਾ ਹੋਊਗਾ। ਅੰਡਰ 14 ਵਿੱਚ ਇੱਕ ਸਾਲ ਤਾਂ ਸਾਨੂੰ ਗੈਪ ਲੱਗ ਹੀ ਜਾਣਾ। ਸਾਡੀ ਜਿਹੜੀ ਪਲੈਨਿੰਗ ਚੱਲੀ ਜਾਂਦੀ ਆ, ਉਹ ਵਿਦਨ ਅਸੀਂ ਹਰ ਚੀਜ਼ ਨੂੰ ਲਿਖਦੇ ਹਾਂ ਕਿ ਆਹ ਚੀਜ਼ ਅੱਜ ਅਸੀਂ ਇਸ ਮਹੀਨੇ 'ਚ ਆਹ ਅਚੀਵਮੈਂਟ ਕੀਤੀ ਆ, ਸਾਡੇ 'ਚ ਆਹ ਪ੍ਰੋਗਰੈਸ ਆ, ਅਸੀਂ ਸਾਰਾ ਕੁਝ ਨੋਟ ਕਰੀ ਜਾਂਦੇ ਹਾਂ ਉਸ ਚੀਜ਼ ਨੂੰ।
ਧੰਨਵਾਦ ਜੀ। ਸੋ ਨਵਜੋਤ ਪੁੱਤ, ਡਾਈਟ ਦੀ ਬਹੁਤ ਲੋੜ ਪੈਂਦੀ ਹੈ ਨਾ ਭੱਜਣ ਲਈ ਆਪਾਂ ਨੂੰ, ਛੋਲੇ, ਬਦਾਮ, ਹੋਰ ਵੀ ਕੁਝ ਦੁੱਧ ਵਗੈਰਾ ਜ਼ਰੂਰੀ ਆ ਸਿਹਤ ਲਈ। ਉਹ ਫਿਰ ਤੁਸੀਂ ਕਿਵੇਂ ਮੇਨਟੇਨੈਂਸ ਕਰਦੇ ਹੋ?
ਹਾਂਜੀ, ਉਹ ਵੀ ਮਨਦੀਪ ਸਰ ਨੇ ਲਾਈ ਹੋਈ ਹੈ।
ਅੱਛਾ, ਉਹ ਵੀ ਮਨਦੀਪ ਸਰ ਨੰਬਰ ਲੈ ਗਏ?
ਹਾਂਜੀ।
ਬੱਲੇ, ਕੀ ਕਹਿੰਦੇ ਮਨਦੀਪ ਸਰ ਇਹਦੇ ਬਾਰੇ?
ਮਨਦੀਪ ਸਰ ਕਹਿੰਦੇ ਕਿ ਵੀ ਤੂੰ ਜੋ ਕਰਨਾ ਤੂੰ ਕਰ, ਵੀ ਤੂੰ ਜਿੱਥੋਂ ਤੱਕ ਮਰਜ਼ੀ ਜਾ, ਪਰ ਅਸੀਂ ਤੇਰੀ ਡਾਈਟ ਦੀ ਹਾਂਜੀ।
ਵੀ ਡਾਈਟ ਦੀ ਪਰਵਾਹ ਨਹੀਂ ਕਰਨੀ। ਚਾਹੇ ਜਿੰਨਾ ਮਰਜ਼ੀ ਖਰਚਾ ਆਵੇ।
ਹਾਂਜੀ।
Very good. ਹੋਰ ਕੀ ਤੁਸੀਂ ਬੱਚਿਆਂ ਨੂੰ, ਤੁਹਾਡੇ ਨਾਲ ਦਿਆਂ ਨੂੰ, ਹਨਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਕਿ ਵੀ ਤੁਸੀਂ ਫੋਨ ਨਾ ਦੇਖੋ, ਤਲੀਆਂ ਚੀਜ਼ਾਂ ਨਾ ਖਾਓ ਤੇ ਤੁਸੀਂ ਗਰਾਊਂਡ ਦੇ ਨਾਲ ਜੁੜੋ।
ਸੋ ਦੋਸਤੋ, ਛੋਟੀ ਜੀ ਬੱਚੀ ਨੇ ਇੱਕ ਬੜਾ ਵੱਡਾ ਮੈਸੇਜ ਦਿੱਤਾ ਕਿ ਫੋਨ ਨਾਲ ਨਾ ਜੁੜੋ। ਉਹਦੇ ਵਿੱਚ ਆਪਾਂ 30, 35, 40, 45 ਸਾਲਾਂ ਵਾਲੇ ਵੀ ਆਉਣੇ, ਇਹ ਆਪਾਂ ਨੂੰ ਵੀ ਇੱਕ ਸਿੱਖਿਆ ਕਿ ਫੋਨ ਨੂੰ ਥੋੜਾ ਜਿਹਾ ਘਟਾਇਆ ਜਾਵੇ ਔਰ ਆਪਣੇ ਫਿਊਚਰ ਲਈ, ਆਪਣੇ ਬੱਚਿਆਂ ਦੇ ਫਿਊਚਰ ਲਈ, ਬੱਚਿਆਂ ਨੂੰ ਆਪਦੇ ਫਿਊਚਰ ਲਈ ਫੋਨ ਤੋਂ ਜਿਹੜਾ ਥੋੜਾ ਜਿਹਾ ਦੂਰ ਰਹਿਣਾ ਚਾਹੀਦਾ ਹੈ। ਸੋ ਤੁਸੀਂ ਦੇਖਿਆ ਹੀ ਹੈ ਕਿ ਛੋਟੀ ਜੀ ਬੱਚੀ ਨੇ ਜਿਹੜਾ ਸਾਦਿਕ ਦਾ ਨਾਮ ਰੋਸ਼ਨ ਕੀਤਾ। ਸੋ ਫਾਦਰ ਸਾਹਿਬ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਤੁਹਾਡਾ ਜੀ?
ਜਸਵਿੰਦਰ ਸਿੰਘ ਹੈ ਜੀ।
ਬੱਚੀ ਦਾ ਤੁਹਾਨੂੰ ਸਾਰਾ ਦੂਰੀ ਏਰੀਆ ਆਪਾਂ ਨੂੰ ਕਹਿਣ ਦੀ ਲੋੜ ਨਹੀਂ। ਕਿਵੇਂ ਦੇਖਦੇ ਹੋ, ਆਉਣ ਵਾਲੇ ਸਮੇਂ 'ਚ ਕੀ ਉਮੀਦਾਂ ਨੇ?
ਬਹੁਤ ਵਧੀਆ ਜੀ, ਵੇਖੀ ਜਾਂਦੇ ਇਸ ਨੂੰ। ਮਿਹਨਤ ਦੀ, ਇਹਦੇ ਕੋਚ ਸਾਹਿਬ ਇਹਨੂੰ ਨੈਸ਼ਨਲ ਚੈਨਲ ਖਿਡਾਉਣ ਤੱਕ ਜਾਣਗੇ।
ਫਿਰ ਜਦੋਂ ਫੋਨ ਫੋਨ ਆਉਂਦੇ ਆ ਪਾਸਿਓਂ ਗੁੜੀਆ ਬਾਰੇ ਕਿਵੇਂ ਆ, ਫਿਰ ਮਨ ਮਹਿਸੂਸ ਹੁੰਦਾ ਆਪਣੇ ਆਪ ਤੇ ਕਿਵੇਂ?
ਹਾਂਜੀ। ਹਾਂਜੀ, ਬਹੁਤ ਵਧੀਆ ਹੁੰਦਾ ਜੀ।
ਬਹੁਤ ਵਧੀਆ ਲੱਗਦਾ।
ਹਾਂਜੀ।
ਧੰਨਵਾਦ ਜੀ।